ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਅੱਜ ਗੱਲ ਕਰ ਰਹੇ ਹਾਂ ਬਾਈ ਜੀ ਜੋ ਯੂ ਐਸ ਦੇ ਵਿੱਚ ਬਾਰਾਂ ਅਗਸਤ ਨੂੰ ਇੱਕ ਹਾਦਸਾ ਹੋ ਗਿਆ ਸੀ ਆਪਣੇ ਪੰਜਾਬੀ ਵੀਰ ਤੋਂ ਟਰੱਕ ਚਲਾਉਂਦੇ ਹੋਏ ਟਰਾਲਾ, ਜਿਹਦੇ ਨਾਲ ਕੀ ਹੋਇਆ, ਯੂ ਟਰਨ ਗਲਤ ਲੈਂਦੇ ਹੋਏ ਬਾਈ ਜੀ, ਗਲਤੀ ਉਹਦੀ ਵੀ ਸੀ, ਯੂ ਟਰਨ ਲੈਤਾ, ਚਲੋ ਗਲਤੀ ਹੋ ਜਾਂਦੀ ਆ, ਤੇ ਤਿੰਨ ਉੱਥੇ ਇੱਕ ਹਾਦਸਾ ਵੀ ਵਾਪਰ ਗਿਆ ਜਿਹਦੇ ਨਾਲ ਤਿੰਨ ਜਣਿਆਂ ਦੀ ਮੌਤ ਹੋ ਗਈ ਉੱਥੇ ਉਸੇ ਟਾਈਮ। ਤੇ ਇਹਦੇ ਵਿੱਚ ਕੁਝ ਵੀਡੀਓ ਬਾਈ ਜੀ ਫੈਲਾ ਰਹੇ ਨੇ ਕਿ ਜਦੋਂ ਐਕਸੀਡੈਂਟ ਹੋਇਆ ਬਾਈ ਨੂੰ ਕੋਈ ਮਹਿਸੂਸ ਨਹੀਂ, ਕੋਈ ਉਹਦੇ ਉਹ ਨਹੀਂ ਲੱਗਿਆ ਵੀ ਮੈਥੋਂ ਐਕਸੀਡੈਂਟ ਹੋ ਗਿਆ, ਪਰ ਐਦਾਂ ਦੀਆਂ ਵੀਡੀਓ ਬਾਈ ਜੀ ਸਭ ਝੂਠ ਨੇ। ਜਦੋਂ ਬਾਈ ਤੋਂ ਐਕਸੀਡੈਂਟ ਹੋਇਆ ਕਿਤੇ ਉਹ ਭੱਜਿਆ ਨਹੀਂ ਹੈਗਾ ਤੇ ਉਹਨੂੰ ਉਸੇ ਟਾਈਮ ਬਾਈ ਜੀ ਜੇ ਆਪਣੇ ਤੋਂ ਮਾੜਾ ਮੋਟਾ ਵੈਸੇ ਵੀ ਹਾਦਸਾ ਹੋ ਜੇ ਤਾਂ ਵੀ ਆਪਣਾ ਦਿਲ ਦਹਿਲ ਜਾਂਦਾ। ਤੇ ਬਾਈ ਦਾ ਤੁਸੀਂ ਕੈਮਰੇ ਸਾਫ਼ ਦੇਖ ਸਕਦੇ ਹੋ, ਜਦੋਂ ਬਾਈ ਤੋਂ ਗਲਤੀ ਹੋ ਗਈ ਤਾਂ ਬਾਈ ਉਸੇ ਟਾਈਮ ਹੀ ਇੱਕ ਨਰਵਸ ਹੋ ਗਏ, ਜਿੱਦਾਂ ਕਿ ਸਰੀਰ ਐ ਛੱਡ ਲਓ ਵੀ ਕੰਮ ਜ਼ਿਆਦਾ ਬਾਈ ਤੋਂ ਗਲਤੀ ਹੋਣ ਦੇ ਨਾਲ ਮੌਤ ਹੋ ਗਈ। ਚਲੋ ਗਲਤੀ ਹੋ ਜਾਂਦੀ ਆ, ਇੱਕ ਕਹਿ ਲਓ ਗਲਤੀ ਵੀ ਹੋਈ ਆ ਕਿਤੇ ਨਾ ਕਿਤੇ, ਬਾਈ ਨੇ ਯੂ ਟਰਨ ਗਲਤ ਜਗ੍ਹਾ ਲੈਤਾ ਤੇ ਤਿੰਨ ਜਣਿਆਂ ਦੀ ਮੌਤ ਹੋ ਗਈ। ਤੇ ਇਹਦੇ ਵਿੱਚ ਇੱਕ ਬਾਈ ਜੀ ਨੂੰ ਸਜ਼ਾ ਸੁਣਾਈ ਗਈ ਸੀਗੀ ਤੇ ਖੁੱਲ ਕੇ ਬਾਈ ਜੀ, ਤੇ ਉਸ ਤੋਂ ਬਾਅਦ ਖੁੱਲ ਕੇ ਬਾਈ ਪੰਜਾਬ ਦੇ ਕਹਿ ਲਓ ਜਾਂ ਯੂ ਐਸ 'ਚ ਬੈਠੇ ਲੋਕ ਕਹਿ ਲਓ ਉਹਦੇ ਨਾਲ ਜੁੜੇ, ਉਹਦੀ ਹੱਕ ਦੇ ਵਿੱਚ ਆਏ ਨੇ। ਉਸ ਤੋਂ ਬਾਅਦ ਉਹਦੀ ਪੇਸ਼ੀ ਸੀ ਕੋਰਟ ਦੇ ਵਿੱਚ, ਤਾਂ ਬਾਈ ਨੂੰ ਜ਼ਿਆਦਾ ਇੰਗਲਿਸ਼ ਨਹੀਂ ਆਉਂਦੀ ਸੀ, ਜਿਹਦੇ ਵਿੱਚ ਇੱਕ ਬੰਦਾ ਬੁਲਾਇਆ ਗਿਆ ਜੋ ਇੰਗਲਿਸ਼ ਨੂੰ ਪੰਜਾਬੀ 'ਚ ਕਰਕੇ ਦੱਸਦਾ ਸੀਗਾ, ਤੇ ਉਹ ਕੋਰਟ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ ਨੀਵੀਂ ਪਾ ਕੇ। ਤਾਂ ਉੱਥੇ ਕੋਰਟ ਦੇ ਵਿੱਚ ਕਹਿੰਦੇ ਨੇ ਜੱਜ ਨੇ ਇਹ ਵੀ ਕਹਿਤਾ ਵੀ ਤੂੰ ਬੋਲਣਾ ਨਹੀਂ ਹੈਗਾ, ਜੇ ਬੋਲ ਰਿਹਾ ਤਾਂ ਤੇਰੇ ਖਿਲਾਫ ਉਹ ਕੇਸ ਹੋ ਜਾਊਗਾ, ਵੀ ਤੂੰ ਚੁੱਪ ਰਹਿਣਾ। ਉਹਨੇ ਦੋ ਤਿੰਨ ਗੱਲਾਂ ਬੋਲੀਆਂ ਨੇ, ਕਹਿੰਦੇ ਵੀ ਜਦੋਂ ਉੱਥੇ ਬੋਲਿਆ ਤਾਂ ਠੀਕ ਆ ਉਹਨੂੰ। ਉਦੋਂ ਬਾਅਦ ਥੋੜੀ ਰਾਹਤ ਭਰੀ ਇਹ ਖਬਰ ਆ ਕਿ ਉਹਨੂੰ ਇੱਕ ਮੌਕਾ ਦਿੱਤਾ ਗਿਆ, ਉਹਨੂੰ ਕਹਿੰਦੇ ਵੀ ਤੁਸੀਂ ਵਕੀਲ ਕਰਨਾ। ਤੇ ਕਹਿੰਦੇ ਕਈ ਵਾਰ ਪੁੱਛਿਆ ਉਹਨੂੰ ਪੰਜਾਬੀ 'ਚ, ਜਦੋਂ ਉਹਨੇ ਇੰਗਲਿਸ਼ ਨੂੰ ਚੇਂਜ ਕਰਕੇ ਪੰਜਾਬੀ ਵਿੱਚ ਦੱਸਿਆ ਵੀ ਭਾਈ ਤੂੰ ਵਕੀਲ ਕਰਨਾ ਚਾਹੁੰਦਾ ਸਰਕਾਰੀ, ਤੇ ਕਈ ਵਾਰ ਬੋਲਣ ਤੋਂ ਬਾਅਦ ਉਹਨੇ ਕਿਹਾ ਕਿ ਮੈਨੂੰ ਇੱਕ ਪੇਸ਼ੀ ਦਿੱਤੀ ਜਾਵੇ ਜੋ ਮੈਂ ਅਗਲੀ ਪੇਸ਼ੀ ਤੇ ਆਪਦਾ ਵਕੀਲ ਕਰਾਂ, ਕਿਉਂਕਿ ਉਹਨੂੰ ਸ਼ਾਇਦ ਪਹਿਲਾਂ ਸਮਝ ਸੀ ਜਾਂ ਕਿਹਾ ਹੋਊਗਾ ਵੀ ਪੰਜਾਬ ਆਪਣਾ ਪ੍ਰਾਈਵੇਟ ਵਕੀਲ ਕੀਤਾ ਜਾਵੇ, ਪਰ ਉਹ ਜੱਜ ਕਹਿ ਰਿਹਾ ਸੀ ਤੂੰ ਸਰਕਾਰੀ ਵਕੀਲ ਲੈ ਲਾ, ਉਸ ਤੋਂ ਬਾਅਦ ਅਗਲੀ ਪੇਸ਼ੀ ਤੇ ਪ੍ਰਾਈਵੇਟ ਵਕੀਲ ਕਰ ਲਈ, ਪਰ ਇਸ ਵਾਰ ਸਰਕਾਰੀ ਲੈ ਲਾ। ਕਾਫੀ ਟਾਈਮ ਕਹਿੰਦੇ ਵੀ ਸੋਚਣ ਤੋਂ ਬਾਅਦ ਜਦੋਂ ਇੱਕ ਦੋ ਵਾਰ ਪੁੱਛਿਆ ਤਾਂ ਉਹਨੇ ਮਨਾ ਲੈਤਾ ਗਿਆ, ਉਹਨੂੰ ਇੱਕ ਸਰਕਾਰੀ ਵਕੀਲ ਦੇ ਦਿੱਤਾ। ਉਹ ਕਹਿੰਦੇ ਵੀ ਤੁਸੀਂ ਜਦੋਂ ਅਗਲੀ ਪੇਸ਼ੀ ਹੋਊਗੀ ਤਾਂ ਉੱਥੇ ਆਪਦਾ ਜੋ ਪਰਸਨਲ ਪ੍ਰਾਈਵੇਟ ਵਕੀਲ ਹੋਊਗਾ ਉਹਨੂੰ ਖੜਾ ਕਰ ਸਕਦੇ ਹੋ, ਪਰ ਇੱਕ ਵਾਰੀ ਸਰਕਾਰੀ ਲੈ ਲਓ। ਤਾਂ ਇਹਦੇ ਵਿੱਚ ਇੱਕ ਕਹਿ ਸਕਦੇ ਹੋ ਬਹੁਤ ਵੱਡੇ ਪੱਧਰ ਤੇ ਉਹਦੇ ਹੱਕ ਵਿੱਚ ਲੋਕ ਵੀ ਆਏ ਨੇ। ਚਲੋ ਗਲਤੀਆਂ ਹੋ ਜਾਂਦੀਆਂ ਨੇ, ਹੋਰ ਵੀ ਹਜ਼ਾਰਾਂ ਬਹੁਤ ਸਾਰੇ ਐਕਸੀਡੈਂਟ ਹੁੰਦੇ ਨੇ ਦਿਨ ਦੇ ਵਿੱਚ, ਤੇ ਉਹਦੀ ਵੀਡੀਓ ਬਾਈਆਂ ਨੇ ਗਲਤ ਤਰੀਕੇ ਇੱਕ ਕਹਿ ਲਓ ਕਿ ਲੋਕਾਂ ਨੇ ਜ਼ਿਆਦਾ ਫੈਲਾਤੀ, ਕਿਉਂਕਿ ਹਜਾ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ, ਹੋਰਾਂ ਵੀਡੀਓ ਕਈ ਵਾਰੀ ਨਿਗਾਹ ਦੇ ਵਿੱਚ ਆ ਜਾਂਦਾ। ਉਹ ਬਾਈ ਨਿਗਾਹ ਕਹਿ ਲਓ ਮਾੜੀ ਕਿਸਮਤ ਸੀਗੀ ਜੋ ਤਿੰਨ ਬਾਈਆਂ ਦੀ ਉੱਥੋਂ ਕਹਿ ਲਓ ਇੱਕ ਪਰਿਵਾਰ ਦੀ ਮੌਤ ਹੋ ਗਈ। ਤੇ ਉਦੋਂ ਮਾੜੀ ਕਿਸਮਤ ਇਹਦੀ ਸੀ ਜੋ ਕਹਿ ਲਓ ਲੋਕਾਂ ਦੀ ਨਿਗਾਹ 'ਚ ਆ ਗਿਆ ਕਿ ਇੱਕ ਵੀਡੀਓ ਵਾਇਰਲ ਹੋ ਗਈ, ਹਵਾ ਦੀ ਤਰ੍ਹਾਂ ਕਿ ਇਹ ਤੋਂ ਐਡੀ ਵੱਡੀ ਦੁਰਘਟਨਾ ਹੋ ਗਈ। ਜਿੰਨੀ ਵੱਡੀ ਦੁਰਘਟਨਾ ਹੋਈ ਆ, ਉਦੋਂ ਕਈ ਗੁਣਾ ਜ਼ਿਆਦਾ ਉਹਨੂੰ ਸਜ਼ਾ ਸੁਣਾਤੀ। ਇੱਕ ਕਹਿ ਲਓ ਮੌਤ ਹੀ ਬਾਕੀ ਸੀ ਵੀ ਮੌਤ ਦੀ ਸਜ਼ਾ ਸੁਣਾਉਣੀ ਆ, ਇਦੋਂ ਘੱਟ ਤਾਂ ਹੈ ਹੀ ਨਹੀਂ ਇਹ ਗੱਲ। ਪਰ ਹੁਣ ਇਹਦੇ ਵਿੱਚ ਦੱਸੇ ਇੱਕ ਮੌਕਾ ਮਿਲ ਰਿਹਾ ਕਿ ਆਪਦਾ ਵਕੀਲ ਖੜਾ ਕਰਕੇ ਆਪਦਾ ਪੱਖ ਰੱਖਣ ਤੇ ਤੇ ਜਿੱਦਾਂ ਉਹਦੇ ਲੋਕ ਵੀ ਉਹਦੇ ਹੱਕ ਵਿੱਚ ਆਏ ਨੇਗੇ। ਤੇ ਉਸ ਤੋਂ ਬਾਅਦ ਜੱਜ ਨੇ ਉਹਦੀ ਜੋ ਜ਼ਮਾਨਤ ਸੀ ਉਹ ਵੀ ਦੇਣ ਤੋਂ ਕਿਹਾ ਕਿ ਮੈਂ ਜ਼ਮਾਨਤ ਤਾਂ ਦੇ ਦਾਂ, ਪਰ ਸਾਨੂੰ ਇਹ ਲੱਗਦਾ ਕਿ ਤੁਸੀਂ ਪਹਿਲਾਂ ਇੱਥੇ ਰਿਫਿਊਜੀ ਲਾਈ ਹੋਈ ਆ, ਹੋ ਸਕਦਾ ਤੁਸੀਂ ਅਗਲੀ ਪੇਸ਼ੀ ਤੇ ਨਾ ਆਓ ਜਾਂ ਦੇਸ਼ ਦੇ ਵਿੱਚੋਂ ਬਾਹਰ ਟੱਪ ਜਾਓ, ਤਾਂ ਕਰਕੇ ਮੈਂ ਤੁਹਾਨੂੰ ਹਲੇ ਭਰੋਸਾ ਨਹੀਂ ਕਰ ਸਕਦਾ, ਤੁਹਾਨੂੰ ਜ਼ਮਾਨਤ ਨਹੀਂ ਦੇ ਸਕਦਾ। ਪਰ ਸੂਤਰਾਂ ਤੋਂ ਲੱਗਦਾ ਜਿੱਦਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਪ੍ਰਾਈਵੇਟ ਵਕੀਲ ਹੋਊਗਾ ਦਿਨਾਂ ਦੇ ਵਿੱਚ ਬਾਈ ਜੀ, ਉਹਦੀ ਜ਼ਮਾਨਤ ਵੀ ਬਾਈ ਦੀ ਹੋਊਗੀ ਤੇ ਉਹਦੇ ਹੱਕ ਦੇ ਵਿੱਚ ਵੀ ਬਹੁਤ ਲੋਕ ਨੇ। ਇੱਕ ਰਾਹਤ ਆ ਉਹ ਬਾਈ ਨੂੰ, ਹੋ ਸਕਦਾ ਜਲਦੀ ਹੀ ਉਹਦੀ ਜ਼ਮਾਨਤ ਮਿਲ ਜੇ, ਰੱਬ ਕਰੇ ਤੇ ਉਹ ਬਾਹਰ ਹੋਵੇ ਵੀਰ। ਤੇ ਹੁਣ ਜਿੱਦਾਂ ਦੱਸਿਆ ਜਾ ਰਿਹਾ ਸੀਗਾ ਕਿ ਬਾਈ ਸਪੀਡ ਜਾਂ ਇਦਾਂ ਕੁਝ ਵੀਡੀਓ ਦੇ ਵਿੱਚ, ਪਰ ਜਿੱਥੇ ਤੱਕ ਉਹਦੀ ਨਿਊਜ਼ ਨਿਕਲ ਕੇ ਆਈ ਆ ਕਿ ਬਾਈ ਕਈ ਸਾਲ ਤੋਂ ਟਰੱਕ ਚਲਾ ਰਿਹਾ ਸੀਗਾ ਤੇ ਨਾ ਹੀ ਤਾਂ ਬਾਈ ਨੂੰ ਅੱਜ ਤੱਕ ਕੋਈ ਟਿਕਟ ਮਿਲੀ ਆ ਤੇ ਨਾ ਹੀ ਉਹਦੇ ਉੱਤੇ ਕੋਈ ਕੇਸ ਆ ਕਿਸੇ ਤਰ੍ਹਾਂ ਦਾ, ਕ੍ਰਿਮੀਨਲ ਕੇਸ ਕਹਿ ਲਓ ਕਿ ਬਾਈ ਨੇ ਕੋਈ ਕੋਈ ਵਾਰਦਾਤ ਕੀਤੀ ਆ ਜਾਂ ਇਦਾਂ ਦਾ ਕੋਈ ਕੇਸ ਨਹੀਂ ਹੈਗਾ। ਤੇ ਬਾਈ ਤੋਂ ਆਹ ਗਲਤੀ ਹੋਈ ਆ, ਜ਼ਰੂਰ ਹੋਈ ਆ, ਪਰ ਇਦੋਂ ਪਹਿਲਾਂ ਬਾਈ ਦਾ ਬਿਲਕੁਲ ਚਿੱਟਾ ਕੋਰਾ ਪੇਪਰ ਵਰਗਾ ਗਾ ਸਾਰਾ, ਕੋਈ ਵੀ ਦਾਗ ਨਹੀਂ ਲੱਗਿਆ ਉਹਦੇ, ਕੋਈ ਕੋਈ ਕੇਸ ਪਿਆ ਹੋਵੇ। ਇੱਕੀ ਕੇ ਜੋ ਉਹਨੇ ਕੋਰਟ 'ਚ ਕੇਸ ਲਾਇਆ, ਅਸਾਈਲਮ ਦਾ ਕੇਸ ਲਾਇਆ ਕਿ ਮੈਂ ਯੂ ਐਸ ਏ 'ਚ ਰਹਿਣਾ ਚਾਹਣਾ। ਤੇ ਹੁਣ ਅਗਲੀ ਪੇਸ਼ੀ ਤੇ ਬਾਈ ਜੀ ਪ੍ਰਾਈਵੇਟ ਵਕੀਲ ਹੋਊਗਾ, ਹੋ ਸਕਦਾ ਬਾਈ ਨੂੰ ਜਲਦੀ ਹੀ ਜ਼ਮਾਨਤ ਮਿਲ ਜਾਵੇ। ਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਰੱਬ ਕਰੇ ਬਾਈ ਨੂੰ ਵਧੀਆ ਇੱਕ ਰਾਹਤ ਮਿਲੇ, ਫਿਰ ਬਾਈ ਇੱਕ ਬਾਹਰ ਨਿਕਲ ਕੇ ਆਪਦੀ ਜ਼ਿੰਦਗੀ ਜਿਉ ਸਕੇ ਤੇ ਕੰਮ ਕਰ ਸਕੇ, ਬਾਈ ਅੱਗੇ ਵਧੇ, ਆਪਦੀ ਤਰੱਕੀ ਕਰੇ। ਤੇ ਇਹਦੇ ਨਾਲ ਬਾਈ ਜੀ ਇੱਕ ਨੁਕਸਾਨ ਹੋਇਆ ਵੀਡੀਓ ਵਾਇਰਲ ਹੋਣ ਦੇ ਨਾਲ। ਹੁਣ ਕੁਛ ਤਾਂ ਯੂ ਐਸ ਏ ਦੇ ਵਿੱਚ ਪਹਿਲੀ ਚੂੜੀਆਂ ਟਾਈਟ ਸੀ ਕਾਨੂੰਨ ਦੀਆਂ, ਹੁਣ ਜਦੋਂ ਉਹ ਬਾਈ ਨਿਗਾਹ ਦੇ ਵਿੱਚ ਆਇਆ, ਉਦੋਂ ਬਾਅਦ ਵੀਡੀਓ ਵਾਇਰਲ ਹੋਈ ਆ, ਬਹੁਤ ਸਾਰੇ ਜਾਂਚਾਂ ਹੋ ਰਹੀਆਂ ਨੇ ਟਰੱਕਾਂ ਵਾਲੇ ਵੀਰਾਂ ਦੀਆਂ। ਤੇ ਉਹ ਕਹਿੰਦੇ ਨਵਾਂ ਇੱਕ ਰੂਲ ਲਾਗੂ ਕਰ ਰਹੇ ਆ ਕਿ ਜਿਹੜੇ ਵੀਰ ਨੇ ਟਰੱਕਾਂ ਵਾਲੇ, ਉਹਨਾਂ ਨੂੰ ਦੁਬਾਰਾ ਵੀਜ਼ਾ ਨਹੀਂ ਦਿੱਤਾ ਜਾਊਗਾ, ਵੀਜ਼ਾ ਨਹੀਂ ਵਧਾਇਆ ਜਾਊਗਾ, ਉਹਨਾਂ ਦਾ ਵੀਜ਼ਾ ਅੱਗੇ ਕਹਿ ਲਓ ਵੀ ਜਿੰਨੇ ਕੁ ਹੈਗਾ ਉਨਾ ਚਿਰ ਹੀ ਰਹੂਗਾ, ਅੱਗੇ ਵੀਜ਼ਾ ਨਹੀਂ ਵਧਾਇਆ ਜਾਊਗਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਆ ਬਈ ਕਿ ਅੱਗੇ ਗੌਰਮੈਂਟ ਕੀ ਸਟੈਪ ਚੱਕਦੀ ਆ। ਤੇ ਪਹਿਲੀ ਗੌਰਮੈਂਟ ਤਾਂ ਲੱਗਦੀ ਸੀ ਬਈ ਬਾਹਰਲਿਆਂ ਤੇ, ਤੇ ਹੁਣ ਇੱਕ ਉਹਨਾਂ ਨੂੰ ਰਾਹ ਮਿਲ ਗਿਆ। ਤੇ ਨਵਾਂ ਅਪਡੇਟ ਕੀ ਨਿਕਲ ਕੇ ਆਉਂਦਾ ਬਾਈ ਜੀ, ਅਗਲੀ ਵੀਡੀਓ ਦੇਖਣ ਲਈ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਲੈ ਕੇ ਫੇਰ ਜਲਦ ਹਾਜ਼ਰ ਹੋਣੇ ਆ। ਸਤਿ ਸ਼੍ਰੀ ਅਕਾਲ ਬਾਈ।